ਪੂਰੇ ਪੰਜਾਬ ਨੇ ਵਿਰੋਧ ਕੀਤਾ, ਕਿਸਾਨਾਂ ਨੇ ਕੀਤਾ, ਮਜ਼ਦੂਰਾਂ ਨੇ ਕੀਤਾ। ਭਾਰਤੀ ਜਨਤਾ ਪਾਰਟੀ ਅਸੀਂ ਜਿਹੜੇ ਆ ਸਾਡੇ ਗਵਰਨਰ ਨੂੰ ਮਿਲੇ, ਜਗ੍ਹਾ ਜਗ੍ਹਾ ਅਸੀਂ ਡੀਸੀਆਂ ਨੂੰ ਮਿਲੇ ਔਰ ਇਹਦਾ ਵਿਰੋਧ ਕਰਕੇ ਪੰਜਾਬ 'ਚ ਪੂਰਾ ਵਿਰੋਧ ਹੋਇਆ ਤੇ ਇਹਨਾਂ ਦੇ ਵਾਪਸ ਲੈਣੀ ਇੱਕ ਮਜਬੂਰੀ ਹੋ ਗਈ।
ਕਾਫੀ ਟਾਈਮ ਦੇਖਿਆ ਜਾਂਦਾ ਹੈ ਯੂ ਟਰਨ ਮਾਰ ਜਾਂਦੇ ਨੇ ਆਪਣੀ ਪਾਲਿਸੀਆਂ ਤੋਂ, ਇਸ ਵਾਰ ਜ਼ਿਆਦਾ ਲੇਟ ਨਹੀਂ ਹੋ ਗਈ ਯੂ ਟਰਨ ਮਾਰਨ 'ਚ?
ਇਹ ਤਾਂ ਹਮੇਸ਼ਾ ਮਾਰੇ ਭਗਵੰਤ ਮਾਨ ਰਾਂ ਦੀ ਆਦਤ ਹੈ, ਉੱਥੇ ਕੁਝ ਕਹਿਣਗੇ, ਦੀਵਾਰ ਦੇ ਅੰਦਰ ਆ ਕੇ ਕੁਝ ਕਹਿਣਗੇ। ਜਦੋਂ ਖੈਰੇ ਨੂੰ ਫਾਜ਼ਿਲਕਾ ਪਰਚਾ ਹੋਇਆ ਸੀ, ਜਦੋਂ ਭਗਵੰਤ ਮਾਨ ਨੇ ਕਹਿੰਦਾ ਸੀ ਵੀ ਇਹ ਗਲਤ ਹੋਇਆ, ਝੂਠਾ ਕੀਤਾ, ਔਰ ਜਦੋਂ ਇਹਨੂੰ ਛੱਡ ਗਿਆ, ਇਹਨਾਂ ਦੀ ਸਰਕਾਰ ਆਈ, ਅੰਦਰ ਦੇਤਾ। ਯਾਨੀ ਕਿ ਇਹਨਾਂ ਨੇ ਕੋਈ ਸਟੈਂਡ ਨਹੀਂ ਹੈਗਾ। ਪੰਜਾਬ ਦੇ ਜਿੰਨੇ ਮਿਨਿਸਟਰ ਨੇ, ਮੁੱਖ ਮੰਤਰੀ ਹੈ, ਕਠਪੁਤਲੀ, ਇਹਨਾਂ ਦੀ ਡੋਰ ਜਿਹੜੀ ਹੈ ਦਿੱਲੀ ਦੇ ਹੱਥ ਵਿੱਚ ਹੈ। ਉੱਥੇ ਹਾਰੇ ਹਾਰ ਗਏ, ਦਿੱਲੀ ਲੁੱਟ ਲੁੱਟ ਦੇ ਹਾਰ ਗਏ, ਲੋਕਾਂ ਨੇ ਨਕਾਰ ਤੇ। ਹੁਣ ਇਹਨਾਂ ਦਾ ਪੰਜਾਬ ਦੇ ਵਿੱਚ ਕੀ ਕੰਮ ਹੈ? ਮਹੀਨੇ ਦੇ ਵਿੱਚ ਵਿੱਚ ਅਸੀਂ ਨਸ਼ਾ ਕਰ ਦਿਆਂਗੇ, ਸੱਤ ਦਿਨਾਂ ਦੇ ਵਿੱਚ ਬੇਅਦਬੀ ਦਾ ਕਰ ਦਿਆਂਗੇ। ਉਹ ਵੋਟਾਂ ਲੈਣੀਆਂ ਹੁੰਦੀਆਂ ਨਾ, ਉਦੋਂ ਇਹਨਾਂ ਦੀ ਗੱਲ ਹੋਰ ਹੁੰਦੀ ਹੈ। ਜਦੋਂ ਹਕੀਕਤ ਕੰਮ ਕਰਦੇ ਆ, ਫਿਰ ਇਹਨਾਂ ਦਾ ਸੋਚ ਹੋਰ ਹੁੰਦੀ ਹੈ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਬੀਜੇਪੀ ਦੇ ਸਾਬਕਾ ਮੰਤਰੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਜਿਹੜਾ ਲੈਂਡ ਪੂਲਿੰਗ ਦਾ ਬਿੱਲ ਕੱਲ੍ਹ ਵਾਪਸ ਹੋਇਆ ਉਹਨੂੰ ਕਿਵੇਂ ਦੇਖਦੇ ਹੋ, ਕਿਵੇਂ ਦੇਖਦੇ ਹੋ ਕੱਲ੍ਹ ਲੈਂਡ ਪੂਲਿੰਗ ਦਾ ਬਿੱਲ ਵਾਪਸ ਹੋ ਗਿਆ?
ਦੇਖੋ ਕਿ ਪਹਿਲੇ ਤਾਂ ਜਿਹੜੀ ਆਮ ਆਦਮੀ ਪਾਰਟੀ ਨੇ ਬੜੀ ਗਲਤ ਪਾਲਿਸੀ ਲਿਆਤੀ, ਜਿਹਦੇ ਵਿੱਚ ਕੋਈ ਪਲਾਨਿੰਗ ਨਹੀਂ ਸੀ ਵੀ ਅਗਰ ਔਰ ਰਕਬਾ ਇੰਨਾ ਇੰਨੀ ਲੈਂਡ ਜਿਹੜੀ ਹੈ ਪੈਂਸਠ ਹਜ਼ਾਰ ਪੰਜ ਸੌ ਇੱਕੀ ਏਕੜ ਇੱਕਦਮ ਐਕਵਾਇਰ ਕਰਨੀ, ਜਦ ਕਿ ਕੁਛ ਰਕਬਾ ਜਿਹੜਾ ਪਹਿਲੇ ਐਕਵਾਇਰ ਕੀਤਾ ਸੀ ਉਹ ਵੀ ਅਜੇ ਡਿਵੈਲਪਮੈਂਟ ਨਹੀਂ ਹੋਇਆ। ਬਿਨਾਂ ਵਜ੍ਹਾ ਪੰਜਾਬ ਨੂੰ ਉਜਾੜਨ ਦੀ ਔਰ ਇਹਨਾਂ ਦੀ ਲੁੱਟਣ ਦੀ ਸਲਾਹ ਸੀ। ਪੂਰੇ ਪੰਜਾਬ ਨੇ ਵਿਰੋਧ ਕੀਤਾ, ਕਿਸਾਨਾਂ ਨੇ ਕੀਤਾ, ਮਜ਼ਦੂਰਾਂ ਨੇ ਕੀਤਾ। ਭਾਰਤੀ ਜਨਤਾ ਪਾਰਟੀ ਅਸੀਂ ਜਿਹੜੇ ਆ ਸਾਡੇ ਗਵਰਨਰ ਨੂੰ ਮਿਲੇ, ਜਗ੍ਹਾ ਜਗ੍ਹਾ ਅਸੀਂ ਡੀਸੀਆਂ ਨੂੰ ਮਿਲੇ ਔਰ ਇਹਦਾ ਵਿਰੋਧ ਕਰਕੇ ਪੰਜਾਬ 'ਚ ਪੂਰਾ ਵਿਰੋਧ ਹੋਇਆ ਤੇ ਇਹਨਾਂ ਦੇ ਵਾਪਸ ਲੈਣੀ ਇੱਕ ਮਜਬੂਰੀ ਹੋ ਗਈ ਔਰ ਇਹਨਾਂ ਦੇ ਉਲਟੀ ਪੈ ਗਈ।
ਗੱਲ ਕਰੀਏ, ਕਾਫੀ ਟਾਈਮ ਦੇਖਿਆ ਜਾਂਦਾ ਹੈ ਯੂ ਟਰਨ ਮਾਰ ਜਾਂਦੇ ਨੇ ਆਪਣੀ ਪਾਲਿਸੀਆਂ ਤੋਂ, ਇਸ ਵਾਰ ਜ਼ਿਆਦਾ ਲੇਟ ਨਹੀਂ ਹੋ ਗਈ ਯੂ ਟਰਨ ਮਾਰਨ 'ਚ?
ਇਹ ਤਾਂ ਹਮੇਸ਼ਾ ਮਾਰੇ ਭਗਵੰਤ ਮਾਨ ਰਾਂ ਦੀ ਆਦਤ ਹੈ, ਉੱਥੇ ਕੁਝ ਕਹਿਣਗੇ, ਦੀਵਾਰ ਦੇ ਅੰਦਰ ਆ ਕੇ ਕੁਝ ਕਹਿਣਗੇ। ਇਹੀ ਲੋਕ ਨੇ ਜਦੋਂ ਖੈਰੇ ਨੂੰ ਫਾਜ਼ਿਲਕਾ ਪਰਚਾ ਹੋਇਆ ਸੀ, ਜਦੋਂ ਭਗਵੰਤ ਮਾਨ ਨੇ ਕਹਿੰਦਾ ਸੀ ਵੀ ਇਹ ਗਲਤ ਹੋਇਆ, ਝੂਠਾ ਕੀਤਾ, ਔਰ ਜਦੋਂ ਇਹਨੂੰ ਛੱਡ ਗਿਆ, ਇਹਨਾਂ ਦੀ ਸਰਕਾਰ ਆਈ, ਅੰਦਰ ਦੇਤਾ। ਯਾਨੀ ਕਿ ਇਹਨਾਂ ਨੇ ਕੋਈ ਸਟੈਂਡ ਨਹੀਂ ਹੈਗਾ।
ਸਟੈਂਡ ਦੀ ਗੱਲ ਕਰੀਏ, ਇਹਨਾਂ ਦੇ ਆਪਣੇ ਆਗੂ ਵੀ ਅਸਤੀਫੇ ਦੇ ਗਏ ਕਿ ਲੈਂਡ ਪੂਲਿੰਗ ਦੇ ਖਿਲਾਫ ਆ ਅਸੀਂ ਆਹ ਚੀਜ਼ ਦੇ, ਤੇ ਲੈਂਡ ਪੂਲਿੰਗ ਦੇ ਖਿਲਾਫ ਇਹਨਾਂ ਦੇ ਆਪਣੇ ਮੰਤਰੀ ਵੀ ਕਈ ਵਾਰ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ। ਤੇ ਫਿਰ ਇਹਨਾਂ ਨੇ ਬਿੱਲ ਬਣਾਇਆ ਕਿਉਂ? ਛੇ ਮਹੀਨੇ ਬੇਅਦਬੀ ਬਿੱਲ ਨੂੰ ਲਾਤੇ ਕਿ ਛੇ ਮਹੀਨੇ ਲੋਕਾਂ ਦੀ ਰਾਏ ਲਵਾਂਗੇ, ਪਰ ਲੈਂਡ ਪੂਲਿੰਗ ਦਾ ਬਿੱਲ ਨਾਲ ਦੀ ਨਾਲ ਅਪਲਾਈ।
ਪੰਜਾਬ ਸਰਕਾਰ ਨਾਂ ਦੀ ਚੀਜ਼ ਨਹੀਂ ਹੈ। ਪੰਜਾਬ ਦੇ ਜਿੰਨੇ ਮਿਨਿਸਟਰ ਨੇ, ਮੁੱਖ ਮੰਤਰੀ ਹੈ ਕਠਪੁਤਲੀ, ਇਹਨਾਂ ਦੀ ਡੋਰ ਜਿਹੜੀ ਹੈ ਦਿੱਲੀ ਦੇ ਹੱਥ ਵਿੱਚ ਹੈ। ਦਿੱਲੀ ਵਾਲੇ ਕੇਜਰੀਵਾਲ ਹੋਇਆ, ਮਨੀਸ਼ ਸਿਸੋਦੀਆ ਹੋਇਆ, ਜਿੱਥੇ ਡੋਰ ਹਿਲਾਉਂਦੇ ਉੱਥੇ ਨੱਚਦੇ ਆ। ਇਹਨਾਂ ਨੂੰ ਆਪ ਦੇ ਵਿੱਚ ਨਾ ਇਹ ਕੁਝ ਕਰ ਸਕਦੇ ਨਾ। ਅੱਜ ਕੋਈ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੈ, ਅੱਜ ਉਹ ਕਿਸੇ ਡੀਸੀ ਦੇ ਬਦਲੀ ਨਹੀਂ ਕਰਾ ਸਕਦਾ, ਕਿਸੇ ਐਸਐਸਪੀ ਦੀ ਨਹੀਂ ਕਰਾ ਸਕਦਾ। ਸਾਰਾ ਦਾ ਸਾਰਾ ਕੰਮ ਜਿਹੜਾ ਹੈ ਦਿੱਲੀ ਤੋਂ ਆ ਕੇ ਬੈਠੇ ਹੋਏ ਉਹਨਾਂ ਦੇ ਹੱਥ ਵਿੱਚ ਹੈ।
ਗੱਲ ਕਰੀਏ, ਤੁਸੀਂ ਇੱਕ ਕਠਪੁਤਲੀ ਦੀ ਗੱਲ ਕਰੀਏ, ਜਿਵੇਂ ਪੁਰਾਣੇ ਜ਼ਮਾਨਾ ਦੇ ਵਿੱਚ ਦਿੱਲੀ ਤੋਂ ਮੁਗਲ ਰਾਜ ਚੱਲਦਾ ਸੀ, ਤਕਰੀਬਨ ਤੁਸੀਂ ਉਵੇਂ ਹੀ ਕਹਿ ਰਹੇ ਹੋ ਕਿ ਇਹ ਰਾਜ ਚੱਲ ਰਿਹਾ ਇੱਕ ਤਰੀਕੇ ਦਾ।
ਬਿਲਕੁਲ ਬਿਲਕੁਲ। ਦੇਖੋ ਗੱਲ ਕੀ ਹੈ, ਉੱਥੇ ਹਾਰੇ ਹਾਰ ਗਏ, ਦਿੱਲੀ ਲੁੱਟ ਲੁੱਟਦੇ ਹਾਰ ਗਏ, ਲੋਕਾਂ ਨੇ ਨਕਾਰ ਤੇ। ਹੁਣ ਇਹਨਾਂ ਦਾ ਪੰਜਾਬ ਦੇ ਵਿੱਚ ਕੀ ਕੰਮ ਹੈ? ਆ ਕੇ ਬਹਿਣਾ ਹਰੇਕ ਜਗ੍ਹਾ, ਹਰੇਕ ਮਹਿਕਮੇ ਦੇ ਉੱਤੇ ਆਪਣਾ ਬੰਦੇ ਬਿਠਾਣੇ, ਕਿਆ ਇਹਨਾਂ ਦਾ ਕਿਆ ਤੁਕ ਬਣਦਾ? ਪੰਜਾਬ ਦੇ ਲੋਕਾਂ ਨੇ ਕੋਈ ਕੇਜਰੀਵਾਲ ਨੂੰ ਨਹੀਂ ਚੁਣਿਆ ਸੀ, ਭਗਵੰਤ ਮਾਨ ਨੂੰ ਚੁਣਿਆ ਸੀ, ਤੇ ਭਗਵੰਤ ਮਾਨ ਕੋਲ ਅੱਜ ਕੋਈ ਪਾਵਰ ਕਿਸੇ ਤਰ੍ਹਾਂ ਦੀ ਹੈ ਨਹੀਂ।
ਮੰਤਰੀ ਸਾਹਿਬ, ਗੱਲ ਕਰੀਏ ਛੇ ਮਹੀਨੇ ਲਾਤੇ ਇਹਨਾਂ ਨੇ ਬਿੱਲ ਬਣਾਉਣ ਨੂੰ ਬੇਅਦਬੀ ਦਾ, ਕੀ ਕਾਰਨ ਨੇ ਕਿ ਛੇ ਮਹੀਨੇ ਦਾ ਟਾਈਮ ਲੈ ਰਹੇ ਨੇ, ਸਾਰਿਆਂ ਦੀ ਰਾਏ ਲੈ ਰਹੇ ਨੇ?
ਜਦੋਂ ਵੋਟਾਂ ਲੈਣੀਆਂ ਹੋਵੇ ਉਦੋਂ ਕਹਿੰਦੇ ਸੀ ਸੱਤ ਦਿਨ, ਮਹੀਨੇ ਦੇ ਵਿੱਚ ਵਿੱਚ ਅਸੀਂ ਨਸ਼ਾ ਕਰ ਦਿਆਂਗੇ, ਸੱਤ ਦਿਨਾਂ ਦੇ ਵਿੱਚ ਬੇਅਦਬੀ ਦਾ ਕਰ ਦਿਆਂਗੇ। ਉਹ ਵੋਟਾਂ ਲੈਣੀਆਂ ਹੁੰਦੀਆਂ ਨਾ, ਉਦੋਂ ਇਹਨਾਂ ਦੀ ਗੱਲ ਹੋਰ ਹੁੰਦੀ ਹੈ। ਜਦੋਂ ਹਕੀਕਤ ਕੰਮ ਕਰਦੇ ਆ ਫਿਰ ਇਹਨਾਂ ਦਾ ਸੋਚ ਹੋਰ ਹੁੰਦੀ ਹੈ।
ਨਸ਼ੇ ਦਾ ਜ਼ਿਕਰ ਕਰੀਏ, ਨਸ਼ੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਕਿਵੇਂ ਦਾ ਦੇਖ ਰਹੇ ਹੋ ਯੁੱਧ ਨਸ਼ੇ ਵਿਰੁੱਧ ਨੂੰ?
ਸਭ ਨਾਟਕ, ਸਭ ਫੋਟੋ, ਐਡਵਰਟਾਈਜ਼ਮੈਂਟ, ਕੋਈ ਕੰਮ ਨਹੀਂ ਹੈ। ਨਸ਼ਾ ਤਾਂ ਉਸ ਨਾਲੋਂ ਜ਼ਿਆਦਾ ਵਧਿਆ ਹੋਇਆ ਹੈ। ਇਹਨਾਂ ਦੇ ਬੰਦੇ ਹੀ ਇਹਦੇ ਵਿੱਚ ਇਨਵੋਲਵ ਨੇ।
ਹੁਣ ਪੋਸਟਰ ਲੱਗ ਗਏ ਨੇ ਪਿੰਡਾਂ 'ਚ ਕਿ ਪਿੰਡਾਂ 'ਚ ਨਹੀਂ ਵੜਨ ਦਿੰਦੇ ਅਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ, ਕੀ ਦੇਖਦੇ ਹੋ, ਇਹਨਾਂ ਨੂੰ ਜਾਣ ਦੇਣਗੇ ਪਿੰਡਾਂ 'ਚ? ਇਹ ਜਾਣਗੇ?
ਇਹਨਾਂ ਜੇ ਜੇ ਕੰਮ ਕੀਤੇ ਆ ਨਾ ਜੀ, ਉਹਦੀ ਤਾਂ ਲੋਕਾਂ ਨੇ ਫਿਰ ਉਸ ਤਰ੍ਹਾਂ ਦੀ ਸਵਾਗਤ ਤਾਂ ਕਰਨਗੇ। ਜਿਹਦੀ ਤੁਸੀਂ ਜਿਹੋ ਜਿਹਾ ਕੰਮ ਕਰੋਗੇ ਉਹ ਜਿਹਾ ਭੁਗਤੋਗੇ।
ਸਿਰਫ ਮੇਰਾ ਆਖਰੀ ਸਵਾਲ ਹੈ, ਰਜਿੰਦਰਾ ਹਸਪਤਾਲ ਜਿਹਨੂੰ ਮਤਲਬ ਖਾਸੇ ਪਿੰਡ ਜਿਹੜੇ ਲੱਗਦੇ ਨੇ, ਉਹਦੀ ਹਾਲਤ ਕਹੀ ਜੀ ਹੈ? ਕਦੇ ਉਹਦੇ 'ਚੋਂ ਕੁੱਤੇ ਦਿਖਦੇ ਨਜ਼ਰ ਆਉਂਦੇ ਨੇ ਬੈੱਡਾਂ 'ਤੇ ਘੁੰਮਦੇ, ਕਦੇ ਲੜਾਈਆਂ, ਕਦੇ ਵਾਸ਼ਰੂਮਾਂ 'ਚੋਂ ਸੱਪ ਨਿਕਲ ਰਹੇ ਨਜ਼ਰ ਆ ਰਹੇ ਨੇ। ਕੀ ਹਾਲਤ ਕੀ ਆ ਇਸ ਟਾਈਮ 'ਤੇ? ਡਾਕਟਰ ਬਲਬੀਰ ਦਾ ਹਲਕਾ, ਸਿਹਤ ਮੰਤਰੀ ਪਟਿਆਲਾ 'ਚ ਰਹਿੰਦੇ ਨੇ, ਤੇ ਹਾਲਾਤ ਰਜਿੰਦਰਾ ਹਸਪਤਾਲ ਦੇ ਕਿਵੇਂ ਦੇਖਦੇ ਹੋ?
ਕੋਠੀ ਬਾਹਰ ਨਹੀਂ ਨਿਕਲਦੇ, ਕਿਤੇ ਜਾਂਦੇ ਨਹੀਂ। ਇਹ ਮੰਤਰੀ ਦਾ ਕੰਮ ਹੈ ਦੌਰੇ ਕਰਨ, ਜਾਣ, ਲੋਕਾਂ ਦੀ ਗੱਲ ਸੁਣਨ, ਡਾਕਟਰਾਂ ਦੀ ਗੱਲ ਸੁਣਨ, ਜਿੱਥੇ ਸਮੱਸਿਆ ਹੱਲ ਕਰਨ। ਜਦੋਂ ਮੈਂ ਕਹਿੰਦਾ ਹਾਈ ਕਠਪੁਤਲੀਆਂ, ਜਦੋਂ ਕਠਪੁਤਲੀ ਹੈ ਫਿਰ ਉਹ ਆਪ ਦੇ ਲੈਵਲ ਤੇ ਕੁਝ ਨਹੀਂ ਕਰ ਸਕਦੇ, ਤਾਂ ਹੀ ਇਹ ਮਾੜਾ ਹਾਲ ਪੰਜਾਬ ਦਾ ਹੋਇਆ ਪਿਆ।
ਕੀ ਲੱਗਦਾ ਦੋ ਹਜ਼ਾਰ ਸਤਾਈ 'ਚ ਕਿਹਦੀ ਸਰਕਾਰ ਆਉਣ ਦੇ ਜ਼ਿਆਦਾ ਚਾਂਸ ਨੇ?
ਭਾਰਤੀ ਜਨਤਾ ਪਾਰਟੀ। ਅੱਜ ਲੋਕ ਮਨ ਬਣਾ ਬੈਠੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਸਰਕਾਰ ਲੈ ਕੇ ਆਵਾਂਗੇ, ਔਰ ਲੋਕ ਦੇਖਦੇ ਨੇ, ਯੂਪੀ ਨੂੰ ਦੇਖਦੇ ਨੇ, ਰਾਜਸਥਾਨ ਨੂੰ ਦੇਖਦੇ ਨੇ, ਮੱਧ ਪ੍ਰਦੇਸ਼ ਨੂੰ ਦੇਖਦੇ ਨੇ, ਹਰਿਆਣਾ ਨੂੰ ਦੇਖਦੇ ਨੇ।
ਐਮਐਸਪੀ ਦਾ ਜਦੋਂ ਬਿੱਲ ਆਇਆ ਸੀ ਉਦੋਂ ਵੀ ਰੋਸ ਪ੍ਰਦਰਸ਼ਨ ਸੀ, ਇਹਨਾਂ ਨੇ ਜਾ ਕੇ ਕਿਸਾਨਾਂ ਦੇ ਹੱਕ 'ਚ ਧਰਨੇ ਲਾਏ ਸੀ, ਤੇ ਹੁਣ ਜਦੋਂ ਲੈਂਡ ਪੂਲਿੰਗ ਦਾ ਬਣਾਇਆ ਤੁਸੀਂ ਵੀ ਖਿਲਾਫ ਗਏ ਹੋ ਚੀਜ਼ ਦੇ, ਕਿਵੇਂ ਦੇਖਦੇ ਹੋ?
ਦੇਖੋ ਗੱਲ ਕੀ ਹੈ, ਇਹ ਕਹਿੰਦੇ ਅਸੀਂ ਕਿਸਾਨ ਇੱਥੇ ਸੀ ਹਾਂ, ਇੱਕ ਸਾਲ ਦਿੱਲੀ ਕਿਸਾਨ ਬੈਠੇ ਰਹੇ, ਮੋਦੀ ਸਰਕਾਰ ਨੇ, ਮੋਦੀ ਸਾਹਿਬ ਨੇ ਓਏ ਤੱਕ ਨਹੀਂ ਕਿਹਾ, ਓਏ ਤੱਕ ਨਹੀਂ ਕਿਹਾ, ਭਾਵੇਂ ਕਿੰਨੀ ਮੁਸ਼ਕਲਾਂ ਭੁਗਤੇ। ਔਰ ਇੱਥੇ ਧਰਨਾ, ਇੱਥੇ ਲੋਕਾਂ ਨੂੰ ਕੁੱਟੇ ਗਏ, ਕਿਸਾਨਾਂ ਨੂੰ ਕੁੱਟੇ ਗਏ, ਫੜੇ ਗਏ, ਅੰਦਰ ਦਿੱਤੇ, ਘਰਾਂ 'ਚ ਨਜ਼ਰਬੰਦ ਰੱਖੇ ਔਰ ਇਹਨਾਂ ਦੇ ਟਰੈਕਟਰ, ਇਹਨਾਂ ਦੇ ਟਰਾਲੀਆਂ, ਇਹਨਾਂ ਦੇ ਭਾਂਡੇ, ਇਹਨਾਂ ਦੇ ਕੂਲਰ, ਸਾਰਾ ਸਮਾਨ ਇਹਨਾਂ ਦੇ ਐਮਐਲਏ ਲੈ ਗਏ ਆਪਣੇ ਘਰਾਂ 'ਚ।
ਸਭ ਤੋਂ ਬੜਾ ਸਵਾਲ ਹੈ, ਅਕਾਲੀ ਦਲ ਨਾਲ ਗੱਠਜੋੜ ਹੋਊਗਾ? ਕਿਉਂਕਿ ਬੀਜੇਪੀ ਕਾਫੀ ਚਰਚਾ ਚੱਲ ਰਹੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਸਕਦਾ।
ਦੇਖੋ, ਇਹ ਸੈਂਟਰ ਦਾ ਕੰਮ ਹੈ, ਇਹ ਉੱਤੇ ਪਾਲਿਸੀ ਬਣਨੀ ਹੈ, ਉੱਤੇ ਫੈਸਲੇ ਹੋਣੇ ਆ। ਅਸੀਂ ਤਾਂ ਜੋ ਉੱਤੋਂ ਫੈਸਲਾ ਆਂਦਾ ਉਸ ਤੇ ਅਮਲ ਕਰਦੇ ਹਾਂ। ਸਾਨੂੰ ਅੱਜ ਇਹ ਆਦੇਸ਼ ਹੈ ਵੀ ਇੱਕ ਸੌ ਸਤਾਰਾਂ ਲੜਨੀ ਹੈ, ਅਸੀਂ ਇੱਕ ਸੌ ਸਤਾਰਾਂ ਦੀ ਤਿਆਰੀ ਕਰਨੀ ਹੈ। ਕੱਲ੍ਹ ਨੂੰ ਅਗਰ ਕੋਈ ਫੈਸਲਾ ਹੁੰਦਾ ਤਾਂ ਉਹ ਦੇਖੇ।
ਧੰਨਵਾਦ ਜੀ। ਜਿਵੇਂ ਤੁਸੀਂ ਸੁਣਿਆ, ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਸਾਨੂੰ ਸੈਂਟਰ ਤੋਂ ਅ, ਹੁਕਮ ਆਏਗਾ ਜਾਂ ਆਦੇਸ਼ ਆਏਗਾ, ਉਵੇਂ ਹੀ ਅਸੀਂ ਕੰਮ ਕਰਾਂਗੇ। ਹੋਰ ਵੀ ਅਪਡੇਟਸ ਲਈ ਜੁੜੇ ਰਹੋ ਪੰਜਾਬੀ ਲੋਕ ਦੇ ਨਾਲ।